Hello guys, welcome back to new video. ਕੀ ਹਾਲ ਚਾਲ ਸਾਰਿਆਂ ਦਾ, ਠੀਕ ਠਾਕ ਹੋ? ਜਰਸੀ ਦੀ ਆਪਾਂ ਧਾਰ ਕੱਢਦੇ ਪਏ ਆਂ। Floy ਦੀ ਅਜੇ ਵਾਰੀ ਰਹਿੰਦੀ ਐ, ਇਹਦੀ ਆਪਾਂ ਧਾਰ ਕੱਢਣੀ ਸ਼ੁਰੂ ਕਰਤੀ। ਇਹਨੂੰ ਪ੍ਰਸ਼ਾਦ ਪਾਇਆ ਸੀ, ਉਹ ਨਹੀਂ ਖਾਧਾ ਇਹਨੇ, ਫਿਰ ਇਸ ਕਰਕੇ ਮੈਂ ਉੱਤੇ ਪਾਈ ਦੁਬਾਰਾ ਤੋਂ ਫੀਡ। ਫੀਡ ਸਹੀ ਖਾ ਰਹੀ ਐ, ਪਰ ਕੜਾਹ ਨਹੀਂ ਖਾ ਰਹੀ। ਇਹਨੂੰ ਆਦਤ ਨਹੀਂ ਐ ਨਾ, ਕਦੀ ਖਾਧਾ ਨਹੀਂ ਹੋਣਾ ਇਹਨੇ। ਇਹਨੂੰ ਦੇਖੋ ਗਾਇਸ, ਕਿੱਦਾਂ ਉੱਪਰ ਚੜ੍ਹ ਗਈ ਮੰਜੀ ਤੇ। ਆਪਾਂ ਬੈਠੇ ਆ ਨਾ, ਤੇ ਉੱਤੇ ਆ ਗਈ। ਚੱਲ ਨੀਚੇ, ਤੇਰੇ ਨਾਲ ਦੇ ਸਾਰੇ ਖਾ ਰਹੇ ਨੇ ਉਹਦੇ। ਸੁੰਘਦੀ ਵੀ, ਮੈਂ ਅੱਖਾਂ ਬੰਦ ਕੀਤੀ ਐ। ਕੀ ਗੱਲ ਐ? ਚੱਲ ਨੀਚੇ ਚੱਲ, ਨੀਚੇ ਚੱਲ। ਮੈਂ ਉੱਠਿਆ ਤੇ ਇੱਥੇ ਬਹਿ ਗਈ ਆਰਾਮ ਨਾਲ। ਤੂੰ ਵੀ ਆਣਾ ਉੱਪਰ? ਨੀਚੇ ਰਹਿ। ਇਹਦੀ ਤਿਆਰੀ ਉੱਪਰ ਆਣ ਦੀ।
ਹਾਂਜੀ ਵੀਰੋ, ਕੀ ਹਾਲ ਚਾਲ ਤੁਹਾਡਾ? ਅਸੀਂ ਆਏ ਸੀ ਅੱਜ Floy ਨੂੰ ਲੈ ਕੇ, ਉਹਨੂੰ ਬਰੀਡ ਕਰਾਉਣ ਵਾਸਤੇ। ਸਾਨੂੰ ਲੱਕਲੀ ਮਿਲ ਗਿਆ ਹੈਗਾ ਆਪਣਾ ਇੱਕ ਗਿਰ Bull, ਤੇ ਉਹਦੇ ਨਾਲ ਟਰਾਈ ਕਰਦੇ ਪਏ ਆਂ। ਆਈ ਨੋ ਤੁਸੀਂ ਸਾਰੇ ਬੜੇ ਨਾਰਾਜ਼ ਹੋਵੋਗੇ, ਬਟ ਸਟਿਲ ਆਪਾਂ ਟਰਾਈ ਕਰਨਾ ਚਾਹੁੰਦੇ ਆਂ ਗਿਰ ਦੇ ਨਾਲ ਕਿ ਕੀ Floy ਕਿਵੇਂ ਦਾ ਰਿਜ਼ਲਟ ਆਂਦਾ ਆ। ਤੇ ਅਸੀਂ ਪੈਰਾਗਰੋ ਫਾਰਮਜ਼ ਹੈ ਵਸੀਲੀਆ ਦੇ ਵਿੱਚ, ਉੱਥੇ ਆਏ ਆਂ। ਉਹਨਾਂ ਦੇ ਕੋਲੇ ਗਿਰ ਗਾਂ ਹੈਗੀ ਆ, ਇੱਕ Bull ਵੀ ਹੈਗਾ, ਤੇ ਇਹਨਾਂ ਨੂੰ ਅਸੀਂ ਆਪਣੀ ਗਾਂ ਸੇਲ ਕੀਤੀ ਸੀ। ਆਹ ਰਹੀ ਸਾਡੀ ਗਾਂ ਜਿਹੜੀ, ਇਫ ਤੁਹਾਨੂੰ ਯਾਦ ਆ, ਕਾਲੀ। ਹੇ ਕਾਲੀ, ਕੀ ਹਾਲ ਆ ਤੇਰਾ? ਇਹਨੇ ਇੱਥੇ ਬੱਚਾ ਦਿੱਤਾ ਉਹਨਾਂ ਦੇ ਕੋਲੇ, ਉਹ ਉਹਦਾ ਬੇਬੀ ਆ, ਬੌਏ ਆ। ਤੇ ਹੁਣ ਆਪਾਂ Floy ਦੀ ਬਰੀਡ ਕਰਾਂਗੇ, ਵੇਖਦੇ ਆਂ ਜੇ ਡਨ ਹੁੰਦੀ ਤੇ ਹੁਣੇ ਲੈ ਕੇ ਜਾਵਾਂਗੇ।
ਲਓ ਜੀ, ਆਪਾਂ ਪੱਠੇ ਮੰਗਾਏ ਸੀ ਤੇ ਉਹ ਟਰੱਕ ਨਾਲ ਉੱਥੇ ਰੱਖਦੇ ਪਏ ਨੇ। ਇਕੱਠਾ ਹੀ ਸਟੈਕ ਮੰਗਾਨੇ ਆਂ, ਉਹ ਸਹੀ ਪੈਂਦਾ। ਟਰੱਕ ਬਾਹਰ ਖੜ੍ਹੇ ਆ ਤੇ ਬਾਹਰੋਂ ਦੀ ਲੈ ਕੇ ਆ ਰਹੇ ਫੋਰਕਲਿਫਟ ਜਿਹੜੀ ਵੱਡੇ ਟਰੱਕ ਦੀ ਬਣਾਈ ਸਿੱਧਾ ਹੀ। ਉਹ ਗਿਆ ਦੂਜੇ ਵਾਲਾ ਲੈਣ। ਆਹ ਦੇਖੋ, ਬੱਕਰੀਆਂ ਇੱਧਰ ਆ ਗਈਆਂ ਤੇ ਦੂਜੇ ਵਾਲਾ ਵੀ ਲੈ ਕੇ ਆ ਗਿਆ, ਉਹਦੇ ਉੱਪਰ ਹੀ ਰੱਖੇਗਾ ਸਿੱਧਾ। ਆਹ ਦੋਨੇ ਸਾਈਡ ਤੋਂ ਚੱਲਦਾ ਟਰੱਕ। ਮੈਂ ਵੀ ਪਹਿਲੀ ਵਾਰੀ ਵੇਖਿਆ ਇੱਥੇ, ਹੈ ਨਾ? ਕਿੰਨੀ ਜਾਨ ਐ, ਵੇਖ ਕੇ ਲੱਗ ਰਿਹਾ ਕਿੱਡਾ ਤਗੜਾ ਟਰੱਕ ਐ। ਤੇ ਇੱਧਰ ਆ ਦੇਖੋ, ਬੱਕਰੀਆਂ ਡਰ ਕੇ ਤੇ ਇੱਧਰ ਆ ਗਈਆਂ ਸਾਡੇ ਲਾਗੇ। ਆਹ ਦੇਖੋ ਗਾਇਸ, ਇਹਨੂੰ ਮੈਂ ਫੂਡ ਖਵਾ ਕੇ ਬਾਹਰ ਲੈ ਕੇ ਆਇਆ ਵਾਂ ਤੇ ਲਿਲੀ ਪਹਿਲਾਂ ਹੀ ਅੱਗੇ ਆ ਜਾਂਦੀ, ਇਹਨੂੰ ਹੁੰਦਾ ਕਿ ਮੈਂ ਅੱਗੇ ਰਵਾਂ। ਆਹ ਦੇਖੋ, ਉਹਨੂੰ ਪਰਾਂ ਕਰਕੇ ਤੇ ਆਪ ਮੇਰੇ ਅੱਗੇ ਅੱਗੇ ਹੋ ਰਹੀ ਐ। ਉਹ ਇਹਨੂੰ ਪਰਾਂ ਕਰਤਾ। ਤੈਨੂੰ ਵੀ ਓਨਾ ਹੀ ਪਿਆਰ ਕਰਨੇ ਆ ਕਾਕੇ ਆਪਾਂ। ਲਿਲੀ, ਆਹ ਦੇਖ, ਉਹ ਤੇਰੀ ਕੀੜੀਆਂ, ਭੱਜ ਜਾ ਇੱਥੋਂ।
ਇਹਦੇ ਘਰਦਿਆਂ ਨੇ ਕਹਿਣਾ ਕਿ ਅਮਰੀਕਾ ਗਿਆ ਤੇ ਮੁੰਡੇ ਨੂੰ ਕੰਮ ਲਾ ਤਾ ਸਾਡੇ ਨੂੰ।
ਨਾ, ਨਾ।
ਕਿ ਨਹੀਂ ਕਹਿਣਗੇ?
ਉਹ ਨਹੀਂ ਕਹਿੰਦੇ, ਉਹਨੇ ਕਹਿੰਦੇ ਠੀਕ ਹੈ, ਵਧੀਆ। ਹੁਣ ਮੈਂ ਜੇ ਕਦੇ ਇੰਡੀਆ ਵਾਪਸ ਵੀ ਗਿਆ ਬਾਈ, ਜਾ ਕੇ ਇਹੀ ਕੰਮ ਕਰਨਾ, ਹੋਰ ਦੂਜਾ ਕੰਮ ਨਹੀਂ ਕਰਨਾ।
ਨਹੀਂ, ਬਹੁਤ ਵਧੀਆ ਕੰਮ ਆ।
ਬਹੁਤ ਵਧੀਆ ਨਾਲ।
ਤਾਂ ਮੈਂ ਉੱਧਰ ਬਹਿ ਜਾਨਾ ਤੇਰੇ ਵਾਲੇ ਦੂਜੇ ਪਾਸੇ, ਛੇਤੀ ਚੋਈ ਜਾਏਗੀ।
ਮੈਂ ਅਗਲੀ ਦੋ ਜੋੜੀ ਚੋ ਲੈਣਾ, ਤੁਸੀਂ ਪਿਛਲੀ ਚੋ ਲਓ।
ਪਾਸਾ ਚੋਣਾ, ਇੱਕ ਪਾਸਾ ਤੂੰ ਚੋ, ਇੱਕ ਪਾਸਾ ਮੈਂ ਚੋਣਾ। ਰੱਖ ਦੇ ਬਾਲਟੀ ਥੱਲੇ, ਕਿਤੇ ਨਹੀਂ ਜਾਂਦੀ ਕੁਛ ਨੇ।
ਲੱਤਾਂ ਨੂੰ ਨਹੀਂ ਮਾਰਦੀ?
ਨਾ, ਨਾ।
ਨਾ।
ਪੈਰ ਪਿਛਾਂਹ ਕਰ ਲੈ।
ਆਹ ਕੱਢ ਪੈਰ।
ਆਹ ਦੋ ਦੋ ਬੰਦੇ ਵਾਲਾ ਕੰਮ ਵੀ।
ਹਾਂਜੀ ਗਾਇਸ, ਦੇਖ ਲਓ, ਵੰਸ਼ ਹੁਣ ਘੋੜੀ ਚਲਾ ਰਿਹਾ ਤੇ ਆ ਕਹਿੰਦਾ ਰਾਈਡ ਕਰਨੀ ਮੈਂ।
ਪੈਰ ਮੈਂ ਵਿੱਚ ਹੀ ਰੱਖਣੇ ਆ।
ਆਹੋ, ਜ਼ਰੂਰੀ ਨਹੀਂ ਆ।
ਹੈਂ?
ਜ਼ਰੂਰੀ ਨਹੀਂ ਆ।
ਮੈਂ ਉਹੀ ਸੋਚ ਰਿਹਾ, ਮੈਂ ਪੈਰ ਵਿੱਚ ਮੈਨੂੰ ਕੰਫਰਟੇਬਲ ਜਿਹਾ ਨਹੀਂ ਲੱਗਦਾ ਥੋੜਾ।
ਦੋਸਤੋ, ਇਹਨੂੰ ਵੀ ਬੜਾ ਸ਼ੌਂਕ ਹੈ ਜਾਨਵਰਾਂ ਦਾ, ਘੋੜਿਆਂ ਘਾੜਿਆਂ ਦਾ, ਗਾਵਾਂ ਦਾ, ਹੋਰ ਡੌਗਸ ਦਾ, ਸਾਰਿਆਂ ਦਾ ਬੜਾ ਸ਼ੌਂਕ ਹੈ। ਆਹ ਵੀ ਕਹਿੰਦਾ ਕਿ ਮੈਂ ਇੰਡੀਆ ਜਾ ਕੇ ਇੱਦਾਂ ਹੀ ਰੱਖਣੇ ਘੋੜੇ ਘੂੜੇ, ਗਾਵਾਂ ਰੱਖਣੀਆਂ, ਡੇਅਰੀ ਖੋਲ੍ਹਣੀ ਮੈਂ ਆਪਣੀ। ਆਹ ਦੇਖੋ, ਭਜਾਂਦਾ ਹੈ ਮੁੰਡਾ ਪੂਰੀ।
ਬਸ ਤੁਸੀਂ ਕਰੋ।
ਹਾਂਜੀ ਦੋਸਤੋ, ਹੁਣ ਸ਼ੈਂਟੀ ਚੜ੍ਹ ਗਿਆ ਜੁਗਨੀ ਤੇ। ਉਹ ਚਲਾ ਰਿਹਾ ਹੈ, ਜੁਗਨੀ ਨੂੰ ਰਾਈਡ ਕਰਦਾ ਪਿਆ। ਸ਼ੈਂਟੀ ਵੀ ਵਧੀਆ ਰਾਈਡ ਕਰਦਾ। ਜੁਗਨੀ ਵੀ ਹੁਣ ਸੋਹਣੀ ਹੋਈ ਜਾਂਦੀ ਏ, ਇਹਨੂੰ ਫਰਕ ਪੈ ਰਿਹਾ ਹੈ ਹੌਲੀ ਹੌਲੀ ਥੋੜ੍ਹਾ। ਹਜੇ ਅਸੀਂ ਜ਼ਿਆਦਾ ਰਾਈਡ ਕਰਦੇ ਹਾਂ, ਇਸ ਕਰਕੇ ਥੋੜ੍ਹਾ ਹੌਲੀ ਪੈ ਰਿਹਾ। ਨਾਲੇ ਗਰਮੀ ਬਹੁਤ ਜ਼ਿਆਦਾ ਆ, ਗਰਮੀ ਨਾਲ ਤੇ ਉੱਦਾਂ ਹੀ ਮੱਤ ਮਾਰੀ ਜਾਂਦੀ ਹੈ ਜਾਨਵਰਾਂ ਦੀ। ਆਹ ਵੇਖੋ, ਬੜਾ ਵਧੀਆ ਸਨਸੈਟ ਹੁੰਦਾ ਪਿਆ ਤੇ ਸ਼ੈਂਟੀ ਰਾਈਡ ਕਰਦਾ ਪਿਆ, ਕਿੰਨਾ ਵਧੀਆ ਲੱਗਦਾ ਪਿਆ। ਹਾਂਜੀ, ਸ਼ੈਂਟੀ ਬਾਹਰ ਲੈ ਕੇ ਗਿਆ ਸੀ ਜੁਗਨੀ ਨੂੰ, ਇਹ ਵਾਪਸ ਆ ਗਿਆ ਥੋੜ੍ਹਾ ਜਿਹਾ ਰਾਈਡ ਕਰਕੇ, ਬਾਹਰ ਗਏ ਸੀ। ਇਹ ਤੋਂ ਬਾਅਦ ਵੰਸ਼ ਗਿਆ ਸੀ, ਉਹ ਵੀ ਬਾਹਰ ਲੈ ਕੇ ਗਿਆ ਸੀ। ਤੇ ਹੁਣ ਆਪਾਂ ਬਸ ਇਹਨੂੰ ਉਤਾਰ ਦਾਂਗੇ, ਇਹਦੀ ਸੈਡਲ ਵਗੈਰਾ, ਤੇ ਇਹਨੂੰ ਵੀ ਥੋੜ੍ਹਾ ਜਿਹਾ ਸਾਹ ਦਵਾਈਏ, ਪਾਣੀ ਪੂਣੀ ਪੀਏਗੀ ਜਾ ਕੇ। ਜਦੋਂ ਵੀ ਅਨਸੈਡਲ ਕਰਦੇ ਨਾ ਕਿਸੇ ਘੋੜੇ ਨੂੰ, ਤੇ ਮੇਕ ਸ਼ੋਰ ਕਰਿਆ ਕਰੋ ਕਿ ਉਹ ਪਾਣੀ ਜਾ ਕੇ ਉਸੇ ਵੇਲੇ ਪੀਵੇ, ਕਿਉਂਕਿ ਡੀਹਾਈਡਰੇਟ ਹੋਏ ਹੁੰਦੇ ਗਰਮੀ 'ਚ ਜਦੋਂ ਜ਼ਿਆਦਾ ਰਾਈਡ ਕਰਦੇ ਆ ਨਾ, ਪਸੀਨਾ ਬਹੁਤ ਜ਼ਿਆਦਾ ਨਿਕਲ ਜਾਂਦਾ ਆ। ਤੇ ਜਸਟ ਮੇਕ ਸ਼ੋਰ ਕਿ ਉਹ ਪਾਣੀ ਪੀਣ। ਉਹ ਡਰ ਗਈ ਸੀ ਜੁਗਨੀ ਥੋੜ੍ਹਾ ਜਿਹਾ।